ਦੋਸਤੋ, ਤੁਸੀਂ ਦੇਖ ਰਹੇ ਹੋ LIVE KHABAR INDIA TV ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਅੱਜ ਅਸੀਂ ਖੜੇ ਹਾਂ ਅੰਮ੍ਰਿਤਸਰ ਸ਼ਹਿਰ ਵਿੱਚ, ਜਿੱਥੇ ਕਿ ਜਿਸ ਤਰ੍ਹਾਂ ਤੁਹਾਨੂੰ ਪਤਾ ਹੈ ਕਿ ਅੱਜ ਇਲੈਕਸ਼ਨ ਦਾ ਦਿਨ ਹੈ, ਰਿਜ਼ਲਟ ਚੱਲ ਰਹੇ ਨੇ। ਲੋਕਾਂ ਦੇ ਵਿੱਚ ਬਹੁਤ ਗਰਮੀ ਸੀ ਇਲੈਕਸ਼ਨਾਂ ਕਰਕੇ ਵੀ ਔਰ ਵੈਸੇ ਵੀ ਗਰਮੀ ਦਾ ਮਾਹੌਲ ਸੀਗਾ। ਰਾਤ ਦਾ ਕੁਝ ਮੌਸਮ ਚੇਂਜ ਹੋਇਆ। ਅੱਜ ਜਿਸ ਤਰ੍ਹਾਂ ਕਿ ਚੋਣਾਂ ਦੇ ਨਤੀਜੇ ਆ ਰਹੇ ਨੇ, ਅੱਜ ਅੰਮ੍ਰਿਤਸਰ ਦੇ ਗੁਰਜੀਤ ਸਿੰਘ ਔਜਲਾ ਜੀ, ਜੋ ਕਿ ਹਜੇ ਤੱਕ ਬਾਹਠ ਹਜ਼ਾਰ ਸੱਤ ਸੌ ਬਾਰਾਂ ਵੋਟਾਂ ਤੋਂ ਅੱਗੇ ਚੱਲ ਰਹੇ ਨੇ, ਇਸੇ ਤਰ੍ਹਾਂ ਹੀ ਉਹਨਾਂ ਦੇ ਨਾਲ ਫਾਈਟ ਕਰਦੇ ਨਜ਼ਰ ਆ ਰਹੇ ਨੇ ਤਰਨਜੀਤ ਸਿੰਘ ਸੰਧੂ। ਹੋਰ ਕਈ ਉਮੀਦਵਾਰ ਨੇ ਜਿਹੜੇ ਕਿ ਲੀਡ ਕਰ ਰਹੇ ਨੇ। ਹੋਰ ਬਾਕੀ ਸ਼ਹਿਰਾਂ ਦੇ ਵਿੱਚ ਵੀ ਇਸੇ ਤਰ੍ਹਾਂ ਹੀ ਮਾਹੌਲ ਹੈ। ਸਾਡੇ ਨਾਲ ਅੱਜ ਖੜੇ ਨੇ ਅੰਮ੍ਰਿਤਸਰ ਦੇ ਕੁਝ ਲੋਕ, ਜਿਨ੍ਹਾਂ ਨਾਲ ਅਸੀਂ ਗੱਲਬਾਤ ਕਰਦੇ ਹਾਂ ਕਿ ਉਹ ਕਿਸ ਤਰ੍ਹਾਂ ਦੇਖਦੇ ਨੇ ਅੰਮ੍ਰਿਤਸਰ ਦੇ ਵਿੱਚ ਕੌਣ ਕੈਂਡੀਡੇਟ ਜਿੱਤਣਾ ਚਾਹੀਦਾ, ਕਿ ਕਿਸ ਤਰ੍ਹਾਂ ਵਿਕਾਸ ਹੋਣਾ ਚਾਹੀਦਾ। ਸੋ ਗੱਲਬਾਤ ਕਰਦੇ ਹਾਂ ਅੰਮ੍ਰਿਤਸਰ ਦੇ ਸ਼ਹਿਰ ਦੇ ਵਾਸੀਆਂ ਨਾਲ। ਹਾਂਜੀ ਸਰ।
ਸਤਿ ਸ਼੍ਰੀ ਅਕਾਲ ਜੀ।
ਠੀਕ ਹਾਲ ਜੀ। ਸਰ, ਅੰਮ੍ਰਿਤਸਰ ਦੇ ਵਿੱਚ ਜਿਸ ਤਰ੍ਹਾਂ ਕੈਂਡੀਡੇਟ ਦੋ ਵਾਰ ਦੇ ਨੇ ਗੁਰਜੀਤ ਔਜਲਾ ਜੀ, ਤੁਸੀਂ ਕੀ ਚਾਹੁੰਦੇ ਹੋ ਕਿ ਉਹਨਾਂ ਨੇ ਕੰਮ ਕੀਤੇ ਆ ਜਾਂ ਨਹੀਂ ਕੀਤੇ ਆ, ਜਾਂ ਕੋਈ ਕੈਂਡੀਡੇਟ ਆਵੇ ਤਾਂ ਕਿਸ ਤਰ੍ਹਾਂ ਦਾ ਵਿਕਾਸ ਹੋਣਾ ਚਾਹੀਦਾ?
ਦੇਖੋ ਸਰ, ਮੈਂ ਕਿਸੇ ਕੈਂਡੀਡੇਟ ਬਾਰੇ ਕੁਝ ਵੀ ਨਹੀਂ ਕਹਿਣਾ ਚਾਹੁੰਦਾ। ਮੈਂ ਸਿਰਫ ਇਹੀ ਕਹਿਣਾ ਚਾਹੁੰਦਾ ਕਿ ਵੀ ਜਦੋਂ ਇੱਕ ਇਲੈਕਸ਼ਨਸ ਹੁੰਦੀਆਂ ਨੇ ਤੇ ਹਰ ਪਬਲਿਕ ਨੂੰ, ਹਰ ਬੰਦੇ ਨੂੰ ਇੱਕ ਨਵੀਂ ਉਮੀਦ ਹੁੰਦੀ ਹੈ, ਸ਼ਾਇਦ ਐਤਕੀ ਜੋ ਪਿਛਲੀ ਵਾਰ ਸਾਡਾ ਵਿਕਾਸ ਰਹਿ ਗਿਆ ਸੀਗਾ, ਉਹ ਅਗਲੀ ਵਾਰੀ ਉਹ ਆਉਣ ਵਾਲਾ ਜਿਹੜਾ ਕੈਂਡੀਡੇਟ ਹੈ ਉਹ ਉਹਨੂੰ ਪੂਰਾ ਕਰ ਪਾਏਗਾ। ਮੇਰੀ ਸਰਕਾਰ ਤੋਂ ਇਹੀ ਰਿਕੁਐਸਟ ਹੈ, ਜਿਹੜੇ ਵੀ ਆਣ, ਜੀ ਸਦਕੇ ਆਣ, ਤੁਹਾਡਾ ਬਹੁਤ welcome ਹੈ। ਸਾਰੀ ਪਬਲਿਕ ਤੁਹਾਡਾ ਸਾਥ ਪੂਰਾ ਦੇਗੀ, ਬਸ਼ਰਤੇ ਤੁਸੀਂ ਵੀ ਸਾਡੀਆਂ ਜ਼ਰੂਰਤਾਂ ਨੂੰ ਸਮਝੋ, ਉਹਦੇ ਅਨੁਸਾਰ ਤੁਸੀਂ ਸਾਡੀਆਂ ਚੀਜ਼ਾਂ ਨੂੰ ਅੱਗੇ ਪਾਈਪਲਾਈਨ 'ਚ ਕੰਪਲੀਟ ਕਰੋ। ਅੱਜ ਦੀ ਡੇਟ ਸਭ ਤੋਂ ਵੱਡਾ ਇਸ਼ੂ ਹੈ ਸਟੱਡੀ ਦਾ। ਬੱਚੇ ਬਾਹਰ ਜਾ ਰਹੇ ਨੇ, ਉਹਨਾਂ ਦਾ ਫਿਊਚਰ ਬਾਹਰ ਜਾ ਕੇ ਬਹੁਤ ਲੋਸਟ ਹੈਗਾ। ਕੁਝ ਐਸਾ ਦਾ ਸਿਸਟਮ ਕਰੋ ਤਾਂ ਕਿ ਬੱਚੇ ਇੱਥੇ ਹੀ ਪੜ੍ਹਾਈ ਕਰਕੇ ਇੱਥੇ ਹੀ ਕੰਮ ਕਰਨ, ਜਿਹੜਾ ਉਹਨਾਂ ਨੂੰ ਪੈਕੇਜ ਬਾਹਰ ਮਿਲਦਾ ਇੱਥੇ ਮਿਲੇ, ਤਾਂ ਕਿ ਮਾਪਿਓ ਜਿਹੜੇ ਆਪਣੀ ਇਸ ਏਜ 'ਚ ਆ ਕੇ ਬੱਚਿਆਂ ਤੋਂ ਦੂਰ ਹੋ ਰਹੇ ਆ। ਸਭ ਤੋਂ ਵੱਡੀ ਪ੍ਰੋਬਲਮ ਇਹੀ ਹੈ ਜਿਸ ਬਾਰੇ ਮੈਂ ਗਵਰਨਮੈਂਟ ਨੂੰ ਅਪੀਲ ਕਰਦਾ।
ਬਹੁਤ ਬਹੁਤ ਵੱਡੀ ਗੱਲ ਇਹਨਾਂ ਨੇ ਕਹੀ ਹੈ ਕਿ ਜਿਸ ਤਰ੍ਹਾਂ ਕਿ ਬੱਚੇ ਬਾਹਰ ਜਾ ਰਹੇ ਨੇ, ਮੇਨ ਪੰਜਾਬ ਵਾਸੀਆਂ ਦੀ ਇਹੀ ਦਿੱਕਤ ਹੈ ਕਿ ਸਾਡੇ ਜਿਹੜਾ ਪੰਜਾਬ ਉਹ ਤਕਰੀਬਨ ਖਾਲੀ ਹੋ ਚੁੱਕਾ ਹੈ, ਲੋਕ ਬਾਹਰ ਜਾ ਚੁੱਕੇ ਨੇ। ਉਹਨਾਂ ਲੋਕਾਂ ਨੂੰ ਐਸੀ ਉਮੀਦ ਹੈ ਕਿ ਇਹ ਕੋਈ ਜਿਹੜੀ ਵੀ ਸਰਕਾਰ ਆਵੇ, ਜਿਹੜਾ ਵੀ ਐਮਪੀ ਕੈਂਡੀਡੇਟ ਆਵੇ, ਉਹ ਇੱਥੇ ਕੋਈ ਨਾ ਕੋਈ ਇਹੋ ਜਿਹਾ ਡਿਵੈਲਪਮੈਂਟ ਕਰੇ, ਇਹੋ ਜਿਹੀ ਕੋਈ ਫੈਕਟਰੀ ਜਾਂ ਕੋਈ ਇਹੋ ਜਿਹਾ ਕਾਰੋਬਾਰ ਸੈੱਟ ਕਰੇ ਕਿ ਜਿਹੜੇ ਕਿ ਲੋਕਾਂ ਨੂੰ ਕੰਮ ਕਾਰੋਬਾਰ ਦੇ ਸਕੇ, ਉਹ ਲੋਕ ਬਾਹਰ ਨਾ ਜਾ ਸਕਣ। ਅੱਜ ਗੱਲਬਾਤ ਕਰਦੇ ਹਾਂ ਹੋਰ ਸਾਡੇ ਅੰਮ੍ਰਿਤਸਰ ਵਾਸੀਆਂ ਨਾਲ। ਸਰ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਇਹੋ ਕਹਿਣਾ ਚਾਹੁੰਦੇ ਜੀ, ਜਿਹੜਾ ਵੀ ਆਵੇ ਅੰਮ੍ਰਿਤਸਰ ਦਾ ਵਿਕਾਸ ਕਰੇ। ਮੇਨ ਤੇ ਗੱਲ ਵਿਕਾਸ ਦੇ ਉੱਤੇ ਹੀ ਹੈ ਨਾ।
ਤੁਸੀਂ ਬਦਲਾਵ ਨੂੰ ਕਿਸ ਤਰ੍ਹਾਂ ਵੇਖਦੇ ਹੋ?
ਬਦਲਾਅ ਤੇ ਕੀ ਕਹੀਏ,
ਬਦਲਾਵ ਹੋਣਾ ਜ਼ਰੂਰੀ ਹੈ?
ਬਦਲਾਅ ਹੋਣਾ ਚਾਹੀਦਾ ਵੈਸੇ।
ਬਦਲਾਵ ਹੋਣਾ ਜ਼ਰੂਰੀ ਹੈ।
ਹਾਂਜੀ, ਹੋਣਾ ਜ਼ਰੂਰੀ ਹੈ।
ਬੜੀ ਵੱਡੀ ਗੱਲ ਹੈ ਕਿ ਬਦਲਾਵ ਹੋਣਾ ਜ਼ਰੂਰੀ ਹੈ। ਜਿਸ ਤਰ੍ਹਾਂ ਕਿ ਆਪ ਸਰਕਾਰ ਆਈ ਸੀ, ਬਦਲਾਵ ਦਾ ਲੈ- ਨਾਰਾ ਲੈ ਕੇ ਆਈ ਸੀ, ਉਸੇ ਤਰ੍ਹਾਂ ਕਿ ਸੈਂਟਰ ਦੇ ਵਿੱਚ ਬਦਲਾਵ ਹੋ ਪਾਏਗਾ, ਇਹ ਬੜੀ ਵੱਡੀ ਗੱਲ ਹੈ। ਆਓ ਦੇਖਦੇ ਹਾਂ ਸ਼ਾਮ ਤੱਕ ਕੀ ਨਤੀਜੇ ਆਉਂਦੇ ਨੇ। ਅਸੀਂ ਗੱਲਬਾਤ ਕਰਾਂਗੇ ਹੋਰ ਸਾਡੇ ਸੱਜਣ ਨੇ ਅੰਮ੍ਰਿਤਸਰ ਸ਼ਹਿਰ ਵਾਸੀ ਦੇ ਲੋਕ, ਉਹਨਾਂ ਨਾਲ ਕਰਦੇ ਕਿ ਉਹ ਕਿਸ ਤਰ੍ਹਾਂ ਦੇਖਦੇ ਨੇ ਅੱਜ ਦੇ ਰਿਜ਼ਲਟ ਨੂੰ। ਹਾਂਜੀ ਸਰ, ਕੀ ਤੁਹਾਡਾ ਵਿਚਾਰ ਹੈ? ਕੀ ਤੁਸੀਂ ਚਾਹੁੰਦੇ ਹੋ ਕਿ ਅੰਮ੍ਰਿਤਸਰ ਦੇ ਵਿਕਾਸ 'ਚ ਕੀ ਹੋਣਾ ਚਾਹੀਦਾ, ਕੌਣ ਕੈਂਡੀਡੇਟ ਕਰੇ?
ਇੱਕ ਇੱਕ ਤੇ ਇਹ ਖੋਹ ਮੱਟ ਰੁਕਣੀ ਚਾਹੀਦੀ ਜਿਹੜੀ ਬਹੁਤ ਜ਼ਿਆਦਾ ਹੋ ਚੁੱਕੀ ਹੋਈ ਹੈ, ਤੇ ਦੂਜੀ ਗੱਲ ਕਿ ਇਹਨੂੰ ਆਗੇ ਵਿਕਾਸ ਜ਼ਿਆਦਾ ਤੋਂ ਜ਼ਿਆਦਾ ਕਰਨਾ ਚਾਹੀਦਾ ਅੰਮ੍ਰਿਤਸਰ ਦਾ। ਪਹਿਲੇ ਖੋਹ ਮੱਟ ਜਿਹੜੀ ਹੋ ਗਈ ਹੈ ਬਹੁਤ ਜ਼ਿਆਦਾ, ਆਪ ਸਰਕਾਰ ਤਾਂ ਹੀ ਪਿੱਛੇ ਜਾ ਰਹੀ ਹੈ ਕਿ ਖੋਹ ਮੱਟ ਦੇ ਕਾਰਨ।
ਬੜਾ ਵੱਡਾ ਇਸ਼ੂ ਉਹਨਾਂ ਨੇ ਦੱਸਿਆ ਜੀ ਕਿ ਅੰਮ੍ਰਿਤਸਰ ਦੇ ਵਿੱਚ ਚੋਰੀਆਂ, ਖੋਹਾਂ, ਲੁੱਟਾਂ ਬਹੁਤ ਜ਼ਿਆਦਾ ਹੋ ਰਹੀਆਂ ਨੇ।
ਕਿਉਂਕਿ ਕੋਈ ਫਰਕ
ਇਹ ਸੱਚ ਹੈ, ਕਿਸੇ ਨਾ ਕਿਸੇ ਕਾਰਨ ਆਪ ਸਰਕਾਰ ਦੇ ਵਿੱਚ ਆਮ ਪਿ- ਆਦਮੀ ਦੇ ਵਿੱਚ ਇਸ ਪ੍ਰਤੀ ਆਕਰੋਸ਼ ਹੈ, ਗੁੱਸਾ ਹੈ ਕਿ ਪਿੱਛੇ ਜਿਹੜੀਆਂ ਚੋਰੀਆਂ, ਲੁੱਟਾਂ ਖੋਹਾਂ ਹੋ ਰਹੀਆਂ ਨੇ, ਆਏ ਦਿਨ ਗੋਲੀ ਚੱਲ ਰਹੀ ਹੈ, ਕਿਤੇ ਨਾ ਕਿਤੇ ਇਸ ਗੱਲ ਦਾ ਖਾਮਿਆਜਾ ਕਿ ਆਪ ਪਾਰਟੀ ਨੂੰ ਨੁਕਸਾਨ ਦੇ ਸਕਦਾ ਹੈ। ਤੇ ਸਰ, ਤੁਸੀਂ ਕੀ ਸੋਚਦੇ ਹੋ ਕਿ ਐਮਪੀ ਜੋ ਆਏਗਾ ਉੱਪਰ ਸੈਂਟਰ ਸਰਕਾਰ, ਇਹਦੇ ਨਾਲ ਬਿਜ਼ਨਸ ਵਿਊ ਦਾ ਕੋਈ ਫਰਕ ਪਏਗਾ, ਬਿਜ਼ਨਸ ਪੁਆਇੰਟ ਦਾ?
ਬੜਾ ਫਰਕ ਪਏਗਾ। ਇੱਕ ਹੈ ਬੰਦੇ ਨੇ ਆਪ ਆ ਕੇ ਔਜਲਾ ਨੇ ਲੋਹਗੜ੍ਹ ਦਾ ਪੁਲ ਕੀਤਾ, ਸੰਸਦ 'ਚ ਸਭ ਤੋਂ ਜ਼ਿਆਦਾ ਅਟੈਂਡੈਂਸ ਇਹਦੀ ਗਈ ਹੈ ਇਸ ਟਾਈਮ, ਔਰ ਕਿਸੇ ਬੰਦੇ ਦੀ ਇੰਨੀ ਅਟੈਂਡੈਂਸ ਇਹਨਾਂ ਅੰਮ੍ਰਿਤਸਰ ਵਿੱਚ ਅਟੈਂਡੈਂਸ ਇਹਨੇ ਦਿੱਤੀ ਗਈ ਹੈ। ਇਹਨੇ ਆ ਕੇ ਲੋਹਗੜ੍ਹ ਦੇ ਪੁਲ ਦਾ ਕੀਤਾ ਕੰਮ, ਜੋ ਕਿ ਦੋ ਤਿੰਨ ਸਾਲ ਹੀ ਤਿਆਰ ਹੋ ਜਾਏਗਾ ਹੁਣ।
ਠੀਕ
ਉਸ ਤੋਂ ਬਾਅਦ ਇਹ ਹੋਰ ਬਾਕੀ ਬਾਰੇ ਵੀ ਕਾਫੀ ਸੋਚੇਗਾ।
ਠੀਕ। ਸੋ ਲੋਕਾਂ ਦੀ ਮਿਲੀ ਜੁਲੀ ਹੈਗੀ ਹੈ, ਤਕਰੀਬਨ ਲੋਕਾਂ ਦਾ ਵਿਚਾਰ ਹੈ ਕਿ ਜਿਹੜਾ ਵੀ ਕੈਂਡੀਡੇਟ ਆਏ ਉਹ ਅੰਮ੍ਰਿਤਸਰ ਦੇ ਵਿਕਾਸ ਨੂੰ ਕਰੇ, ਉਹ ਸੈਂਟਰ ਗਵਰਨਮੈਂਟ 'ਚ ਵੀ ਆਵੇ ਤੇ ਉਹ ਦੇਸ਼ ਦਾ ਵਿਕਾਸ ਕਰੇ। ਸਭ ਤੋਂ ਵੱਡੀ ਗੱਲ ਇਹੀ ਹੈ ਕਿ ਹਾਂ ਵੀ ਹਰ ਕੋਈ ਆਪਣਾ ਵਿਕਾਸ ਚਾਹੁੰਦਾ ਹੈ। ਕਿਸੇ ਦਾ ਮੁੱਦਾ ਹੈ ਕਿ ਸਾਡੇ ਬੱਚੇ ਕਾਰੋਬਾਰ ਲਈ ਬਾਹਰ ਨਾ ਜਾਣ, ਇੱਥੇ ਹੀ ਸੈਟਲ ਹੋਣ। ਸੋ ਹਜੇ ਦਾ ਤਾਜ਼ਾ ਅਪਡੇਟ ਹੈਗਾ ਕਿ ਗੁਰਜੀਤ ਸਿੰਘ ਔਜਲਾ ਜਿਹੜੇ ਅੰਮ੍ਰਿਤਸਰ ਤੋਂ ਲੀਡ ਕਰ ਰਹੇ ਨੇ, ਉਹ ਅੱਗੇ ਚੱਲ ਰਹੇ ਨੇ। ਹੋਰ ਨਵੀਆਂ ਖਬਰਾਂ ਲਈ, ਨਵੀਂ ਅਪਡੇਟ ਲਈ ਲੈ ਕੇ ਆਵਾਂਗੇ ਤੁਹਾਡੇ ਲਈ ਸੰਦੀਪ ਸੈਂਡੀ, LIVE KHABAR INDIA TV, Amritsar.